ਭਾਅ ਦੀ ਬਣ ਗਈ ਭੌਰਿਆਂ ਦੇ, ਕੁੜੀ ਵੰਡਦੀ ਫਿਰੇ ਖੁਸ਼ਬੋਈ। ਨੀ ਰੱਬ ਨੇ ਦਿੱਤਾ ਰੂਪ ਰੱਜਵਾਂ, ਚੀਜ਼ ਨਾ ਕੋਈ ਲਕੋਈ। ਨੀ ਧੰਨ ਜਿਗਰਾ ਉਹਦੇ ਮਾਪਿਆਂ ਦਾ ਜਿਨ੍ਹਾਂ, ਧੰਨ ਜਿਗਰਾ ਉਹਦੇ ਮਾਪਿਆਂ ਦਾ ਜਿਨ੍ਹਾਂ ਕੱਲੀ ਉਹ ਮਜਾਜਣ ਤੋਰੀ। ਹੱਟੀਆਂ ਤੇ ਪੁੱਛਦੀ ਫਿਰੇ, ਆਵੇ ਨਾ ਪਸੰਦ ਕੋਈ ਡੋਰੀ। ਹੱਟੀ ਹੱਟੀ ਪੁੱਛਦੀ ਫਿਰੇ, ਆਵੇ ਨਾ ਪਸੰਦ ਕੋਈ ਡੋਰੀ। ਨੀ ਹੱਟੀ ਹੱਟੀ ਪੁੱਛਦੀ ਫਿਰੇ, ਆਵੇ ਨਾ ਪਸੰਦ ਕੋਈ ਡੋਰੀ। ਨੀ ਹੱਟੀ ਹੱਟੀ ਪੁੱਛਦੀ ਫਿਰੇ। ਜਾਂਦੇ ਰਾਹੀਆ ਮਾਂ ਮੇਰੀ ਨੂੰ ਦੇ ਦੀਂ ਇੱਕ ਸੁਨੇਹਾ ਜਾ ਕੇ, ਵੇ ਕਹਿ ਦੀਂ ਮੇਰੀ ਅੰਮੜੀ ਨੂੰ ਦੁੱਖ ਸੁਣ ਲੈ ਧੀ ਦੇ ਆ ਕੇ। ਵੇ ਸੱਸਾਂ ਨਣਦਾਂ ਮਾਰਨ ਤਾਨੇ, ਸੱਸਾਂ ਨਣਦਾਂ ਮਾਰਨ ਤਾਨੇ, ਮੈਨੂੰ ਸੁਣੇ ਨਾ ਕੋਈ। ਮਾਂ ਬਾਝੋਂ ਮਾਵਾਂ ਦੇ ਕੌਣ ਕਰੇ ਦਿਲ ਜੋਈ, ਬਾਝੋਂ ਮਾਵਾਂ ਦੇ ਕੌਣ ਕਰੇ ਦਿਲ ਜੋਈ, ਬਾਝੋਂ ਮਾਵਾਂ ਦੇ ਕੌਣ ਕਰੇ ਦਿਲ ਜੋਈ, ਬਾਝੋਂ ਮਾਵਾਂ ਦੇ।